ਹੋ, ਤੋ ਪਹਿ ਦੁੱਗਣੀ ਮਜ਼ਦੂਰੀ ਦਹਿ ਹੋ, ਮੋ ਕੋ ਬੇਢੀ ਦੇਹੋ ਬਤਾਈ ਹੋ। ਪਾੜ ਪੜੋਸਣ ਪੂਛ ਲੈ ਨਾਮਾ। ਪੜੋਸਣ ਦਾ ਭਾਵ ਤੁਸੀਂ ਸਮਝਦੇ ਹੋ ਪੜੋਸੀ, ਹਿੰਦੀ ਦਾ ਸ਼ਬਦ ਹੈ ਪੜੋਸੀ, ਗਵਾਂਢੀ ਨੂੰ ਕਹਿੰਦੇ ਨੇ, ਇੰਗਲਿਸ਼ ਵਿੱਚ ਨੇਬਰਹੁੱਡ ਕਹਿੰਦੇ ਨੇ। ਇਹ ਜਿਹੜਾ ਸਾਧ ਸੰਗਤ ਜੀ ਗਵਾਂਢੀ ਹੈ ਨਾ ਸ਼ਬਦ ਪੜੋਸਣ, ਪਾੜ ਪੜੋਸਣ ਪੂਛ ਲੈ ਨਾਮਾ। ਨਾਮਦੇਵ ਜੀ ਨੂੰ ਗਵਾਂਢਣ ਪੁੱਛਦੀ ਹੈ, ਕਾ ਪਹਿਚਾਨ ਛਵਾਈ ਹੋ, ਕਿਹਦੇ ਤੋਂ ਇਹ ਛੰਨ ਬਣਾਈ ਹੈ, ਝੌਂਪੜੀ ਕਿਹਦੇ ਤੋਂ ਬਣਾਈ ਹੈ, ਬੜੀ ਸੋਹਣੀ ਬਣਾਈ ਹੈ। ਨਾਮਦੇਵ ਜੀ ਕਹਿੰਦੇ ਉਹ ਕਾਰੀਗਰ ਦੇ ਬਾਰੇ ਤੁਹਾਨੂੰ ਕਿਵੇਂ ਮੈਂ ਦੱਸ ਸਕਦਾ ਹਾਂ, ਦੱਸਿਆ ਹੀ ਨਹੀਂ ਜਾ ਸਕਦਾ। ਕਹਿੰਦੇ ਮੈਨੂੰ ਦੱਸੋ, ਮੈਂ ਤੇਰੇ ਤੋਂ ਦੁੱਗਣੀ ਮਜ਼ਦੂਰੀ, ਦੁੱਗਣੇ ਪੈਸੇ ਦੇਵਾਂਗੀ, ਦੁੱਗਣੀ ਰਕਮ ਦੇਵਾਂਗੀ, ਮੈਨੂੰ ਇਹੋ ਜਿਹਾ ਕੋਈ ਕਾਰੀਗਰ ਮਿਲੇ, ਇੰਨੀ ਸੋਹਣੀ ਛੱਪਰੀ ਮੈਂ ਨਹੀਂ ਜ਼ਿੰਦਗੀ ਵਿੱਚ ਕਦੇ ਵੇਖੀ। ਆਪਾਂ ਵੀ ਕਈ ਵਾਰ ਕਿਸੇ ਨੂੰ ਕਹਿ ਦਿੰਦੇ ਬੜਾ ਸੋਹਣਾ ਘਰ ਤਿਆਰ ਕੀਤਾ, ਕਿਹੜੇ ਕਾਰੀਗਰ ਤੋਂ, ਕਿਹੜੇ ਠੇਕੇਦਾਰ ਤੋਂ ਬਣਾਇਆ, ਸਾਨੂੰ ਵੀ ਦੱਸ ਪਾਓ, ਅਸੀਂ ਵੀ ਬਣਾਉਣਾ ਹੈ। ਕਿਸੇ ਦੇ ਚੰਗੇ ਕੱਪੜੇ ਸੀਤੇ ਹੋਣ, ਆਪਾਂ ਪੁੱਛਦੇ ਹਾਂ ਵੀ ਕਿੱਥੋਂ ਖਰੀਦੇ ਬਣਾਏ ਨੇ, ਅਸੀਂ ਵੀ ਖਰੀਦੀਏ ਬਣਾਈਏ। ਪੜੋਸਣ ਨੇ ਪੁੱਛਿਆ, ਨਾਮਦੇਵ ਜੀ ਮੈਨੂੰ ਕਾਰੀਗਰ ਦੀ ਇੱਕ ਵਾਰੀ ਦੱਸ ਪਾ ਦਿਓ, ਮੈਂ ਦੁੱਗਣੀ ਮਜ਼ਦੂਰੀ ਦੇਵਾਂਗੀ। ਤੋ ਪਹਿ ਦੁੱਗਣੀ ਮਜ਼ਦੂਰੀ ਦਹਿ, ਤੇਰੇ ਤੋਂ ਦੁੱਗਣੀ ਮਜ਼ਦੂਰੀ ਦੇਵਾਂਗੀ, ਮੋਕੋ ਬੇਢੀ ਦੇਹੋ ਬਤਾਈ ਹੋ, ਇੱਕ ਵਾਰੀ ਬੇਢੀ ਇਹ ਬਣਾਉਣ ਵਾਲਾ ਜਿਹੜਾ ਕਾਰੀਗਰ ਆ ਉਹਦੇ ਬਾਰੇ ਦੱਸ ਪਾ ਦਿਓ। ਨਾਮਦੇਵ ਜੀ ਕਹਿੰਦੇ ਰੀ ਮਾਈ ਬੇਢੀ ਦੇਣ ਨਾ ਜਾਈ, ਮਾਈ ਬੇਢੀ ਦੇ ਬਾਰੇ, ਉਸ ਕਾਰੀਗਰ ਦੇ ਬਾਰੇ ਖਬਰ ਨਹੀਂ ਦਿੱਤੀ ਜਾ ਸਕਦੀ। ਨਹੀਂ, ਇੱਕ ਵਾਰੀ ਦੱਸੋ ਤਾਂ ਸਹੀ ਕਿੱਥੋਂ ਆਇਆ ਸੀ, ਕਿਹੜੀ ਥਾਂ ਤੇ ਰਹਿੰਦਾ, ਇੰਨਾ ਹੀ ਦੱਸ ਦਿਓ ਜੇ ਨਾਮ ਨਹੀਂ ਪਤਾ। ਭਗਤ ਨਾਮਦੇਵ ਜੀ ਕਹਿੰਦੇ ਦੇਖ ਬੇਢੀ ਰਹਿਓ ਸਮਾਈ, ਉਹ ਬੇਢੀ ਉਹ ਕਾਰੀਗਰ ਸਾਰਿਆਂ ਵਿੱਚ ਸਮਾਇਆ ਹੋਇਆ, ਇਸ਼ਾਰਾ ਕਰ ਦਿੱਤਾ ਇਸ ਸੰਸਾਰ ਅੰਦਰ ਹੀ ਪ੍ਰਮਾਤਮਾ ਵਸਿਆ ਹੋਇਆ ਹੈ। ਘਟ ਘਟ ਮੈਂ ਹਰ ਜੂ ਬਸੈ, ਸਾਰੇ ਸਰੀਰਾਂ ਅੰਦਰ ਕਣ ਕਣ ਦੇ ਅੰਦਰ ਪ੍ਰਮਾਤਮਾ ਹੈ। ਉਹ ਕਾਰੀਗਰ ਤਾਂ ਸਾਰੀਆਂ ਥਾਵਾਂ ਤੇ ਸਮਾਇਆ ਹੈ, ਉਹ ਸਾਰਿਆਂ ਦੇ ਪਾਸ ਹੈ। ਫਿਰ ਮਜ਼ਦੂਰੀ ਕੀ ਲੈਂਦਾ? ਤੇ ਭਗਤ ਨਾਮਦੇਵ ਜੀ ਕਹਿੰਦੇ ਬੇਢੀ ਪ੍ਰੀਤ ਮਜ਼ਦੂਰੀ ਮੰਗੈ। ਕਹਿੰਦੇ ਜਿਹੜਾ ਉਹ ਕਾਰੀਗਰ ਆ ਨਾ, ਉਹ ਪੈਸੇ ਨਹੀਂ ਲੈਂਦਾ, ਸੋਨਾ ਵੀ ਨਹੀਂ ਲੈਂਦਾ, ਹੋਰ ਕੀਮਤੀ ਚੀਜ਼ਾਂ ਵੀ ਨਹੀਂ ਲੈਂਦਾ, ਬੇਢੀ ਪ੍ਰੀਤ ਮਜ਼ਦੂਰੀ ਮੰਗੈ। ਉਹ ਜਿਹੜਾ ਬੇਢੀ ਕਾਰੀਗਰ ਪਰਮਾਤਮਾ ਹੈ, ਉਹ ਤਾਂ ਮਜ਼ਦੂਰੀ ਲੈਂਦਾ ਪ੍ਰੀਤ ਦੀ, ਪ੍ਰੇਮ ਦੀ। ਬੇਢੀ ਪ੍ਰੀਤ ਮਜ਼ਦੂਰੀ ਮੰਗੈ, ਜਾਉ ਕੋ ਸ਼ਾਨ ਛਵਾਈ ਹੋ। ਕਹਿੰਦੇ ਜੇ ਕੋਈ ਛੰਨ ਬਣਾਉਣਾ ਚਾਹੁੰਦਾ ਨਾ ਆਪਣੀ ਐਸੀ, ਕਹਿੰਦੇ ਫਿਰ ਉਹਨੂੰ ਮਜ਼ਦੂਰੀ ਦੇਣੀ ਚਾਹੀਦੀ ਪ੍ਰੇਮ ਦੀ, ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ, ਪਰਮਾਤਮਾ ਨੂੰ ਭੁੱਖ ਹੈ ਕੇਵਲ ਪ੍ਰੇਮ ਦੀ। ਜਿਹਨੇ ਪ੍ਰੇਮ ਕੀਤਾ ਉਹਨੂੰ ਸਾਰੀਆਂ ਬਖਸ਼ਿਸ਼ਾਂ ਪਰਮਾਤਮਾ ਨੇ ਕੀਤੀਆਂ। ਕੋਈ ਭਾਵੇਂ ਲੱਖਾਂ ਡਾਲਰ ਚੁੱਕੀ ਫਿਰੇ ਗੁਰੂ ਘਰ, ਕਵੇ ਕਿ ਮੈਂ ਰੱਬ ਖਰੀਦ ਲਵਾਂਗਾ, ਨਹੀਂ ਖਰੀਦ ਸਕਦਾ। ਜੇ ਰੱਬ ਡਾਲਰਾਂ ਨਾਲ ਖਰੀਦਿਆ ਜਾਂਦਾ ਹੁੰਦਾ ਨਾ, ਡਾਲਰਾਂ ਨਾਲ ਤਾਂ ਸਰੋਪੇ ਮਿਲ ਸਕਦੇ ਨੇ, ਡਾਲਰਾਂ ਨਾਲ ਤਾਂ ਆਪਣਾ ਜੱਸ ਸਟੇਜ ਤੋਂ ਕਰਵਾਇਆ ਜਾ ਸਕਦਾ, ਫਲਾਨੇ ਨੇ ਬੜਾ ਦਾਨ ਦਿੱਤਾ ਜੇ।
ਪੋਸਟਰ ਛਪਾ ਕੇ ਲਾਏ ਜਾ ਸਕਦੇ ਨੇ ਸੜਕਾਂ ਦੇ ਉੱਪਰ, ਦਾਨੀ ਅਖਵਾ ਸਕਦੇ ਆ ਲੋਕਾਂ ਦੀਆਂ ਨਜ਼ਰਾਂ 'ਚ, ਪਰ ਖਸਮੈ ਨਦਰੀ ਕੀੜਾ ਆਵੈ। ਖਸਮ ਦੀ ਨਜ਼ਰ ਦੇ ਵਿੱਚ ਤਾਂ ਕੀੜੇ ਦੀ ਨਿਆਈ ਆ, ਉੱਥੇ ਕੋਈ ਬਾਦਸ਼ਾਹ ਨਹੀਂ ਬਣਿਆ ਜਾ ਸਕਦਾ। ਜੇ ਰੱਬ ਖਰੀਦਿਆ ਜਾਂਦਾ ਹੁੰਦਾ ਤੇ ਵੱਡੇ ਵੱਡੇ ਰਾਜੇ ਅੱਜ ਵੀ ਖਰੀਦ ਸਕਦੇ ਸਨ, ਰੱਬ ਨੂੰ ਨਹੀਂ ਖਰੀਦਿਆ ਜਾ ਸਕਦਾ। ਭਗਤ ਕਬੀਰ ਜੀ ਨੂੰ ਕਿਹਾ ਸੀ ਨਾ ਰਾਜੇ ਨੇ, ਕਹਿੰਦੇ ਕਬੀਰ ਸਾਹਿਬ ਰੱਬ ਖਰੀਦਣਾ ਚਾਹੀਏ ਤੇ ਕਿੰਨੇ ਕੁ ਰੁਪਈਆਂ ਦਾ ਆਵੇਗਾ? ਕਹਿੰਦੇ ਕੋਈ ਪੈਸਾ ਨਹੀਂ ਖਰੀਦ ਸਕਦਾ। ਕਹਿੰਦੇ ਸੋਨਾ ਦੇ ਦਿਆਂਗੇ ਬਰਾਬਰ ਤੋਲ ਕੇ, ਸੋਨਾ ਬਰਾਬਰ ਤੋਲ ਕੇ ਮੈਂ ਦੇ ਦਿਆਂਗਾ, ਰੱਬ ਮੈਂ ਖਰੀਦ ਸਕਦਾ ਵਾਂ, ਮੇਰੇ ਕੋਲੇ ਸੋਨਾ ਬੜਾ। ਤੇ ਕਬੀਰ ਸਾਹਿਬ ਜੀ ਕਹਿੰਦੇ ਮਨ ਦੇ ਰਾਮ ਲਿਆ ਹੈ ਮੋਲ, ਕੰਚਨ ਸਿਉ ਪਾਈਐ ਨਹੀਂ ਤੋਲ। ਕੰਚਨ ਸੋਨੇ ਦੇ ਬਰਾਬਰ ਨਹੀਂ ਤੋਲ ਕੇ ਪਾਇਆ ਜਾ ਸਕਦਾ ਰੱਬ ਨੂੰ, ਨਾ ਹੀ ਖਰੀਦਿਆ ਜਾ ਸਕਦਾ। ਅਸੀਂ ਤਾਂ ਆਪਣਾ ਮਨ ਦਿੱਤਾ ਹੈ, ਮਨ ਦੇ ਕੇ ਰੱਬ ਮਿਲਦਾ ਹੈ। ਪ੍ਰੀਤ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪ੍ਰੇਮ ਇੰਨਾ ਵੱਡਾ ਹੈ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਸਾਧ ਸੰਗਤ ਜੀ, ਜਿਨ੍ਹਾਂ ਨੇ ਪ੍ਰੀਤ ਪ੍ਰਮਾਤਮਾ ਨਾਲ ਪਾਈ ਹੈ, ਉਹਨਾਂ ਦੇ ਬਿਨਾਂ ਹੱਥ ਹਿਲਾਇਆਂ ਵੀ ਪ੍ਰਮਾਤਮਾ ਨੇ ਉਹਨਾਂ ਦੇ ਕੰਮ ਕੀਤੇ ਨੇ। ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ, ਜਿਹੜੇ ਚਿੱਤ ਚੇਤੇ ਵਿੱਚ ਵੀ ਨਹੀਂ ਸਨ, ਜਿਨ੍ਹਾਂ ਦੇ ਬਾਰੇ ਸੋਚਿਆ ਵੀ ਨਹੀਂ ਕਦੇ ਭਗਤਾਂ ਨੇ, ਉਹ ਵੀ ਕੰਮ ਪ੍ਰਮਾਤਮਾ ਨੇ ਕਰ ਦਿੱਤੇ। ਭਗਤ ਧੰਨੇ ਦੀਆਂ ਗਊਆਂ ਚਾਰੀਆਂ, ਖੇਤਾਂ ਦੀ ਰਖਵਾਲੀ ਕੀਤੀ, ਖੇਤੀ ਕਰਦੇ ਰਹੇ, ਹਲ ਵੀ ਵਾਹੇ ਸਨ। ਅੱਜ ਵੀ ਸਾਧ ਸੰਗਤ ਜੀ ਧੂਆਂ ਕਲਾਂ, ਬੀਕਾਨੇਰ ਤੋਂ ਅੱਗੇ ਜਾਈਏ ਨਾ ਜਦੋਂ ਜੈਪੁਰ ਵੱਲ ਨੂੰ, ਉੱਥੇ ਧੂਆਂ ਕਲਾਂ ਪਿੰਡ ਆ, ਉੱਥੇ ਭਗਤ ਧੰਨਾ ਜੀ ਦਾ ਸਥਾਨ ਹੈ, ਉਹ ਖੂਹ ਹੈ ਜਿੱਥੇ ਪ੍ਰਮਾਤਮਾ ਨੇ ਗਊਆਂ ਚਾਰੀਆਂ ਤੇ ਹਲ ਵਾਹਿਆ ਸੀ। ਉਹ ਜ਼ਮੀਨ ਵੀ ਅੱਜ ਹੈ ਭਗਤ ਧੰਨਾ ਜੀ ਦੇ ਨਾਮ ਤੇ। ਉੱਥੇ ਗੁਰੂ ਘਰ ਬੜਾ ਸੁੰਦਰ ਬਣਿਆ ਹੋਇਆ। ਇਸ ਕਰਕੇ ਭਗਤ ਧੰਨਾ ਜੀ ਦੇ ਸਾਰੇ ਕਾਰਜ ਕੀਤੇ। ਐਵੇਂ ਥੋੜ੍ਹਾ ਭਗਤ ਧੰਨਾ ਜੀ ਨੇ ਕਹਿ ਦਿੱਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕਾਰਜ ਸਵਾਰਦਾ ਪਰਮਾਤਮਾ ਬਿਨਾਂ ਹੱਥ ਹਿਲਾਇਆ। ਕੋਈ ਪ੍ਰੇਮ ਕਰੇ ਤਾਂ ਸਹੀ। ਜਿਨ੍ਹਾਂ ਨੇ ਪ੍ਰੇਮ ਕੀਤਾ ਹੀ ਨਹੀਂ, ਜਿਨ੍ਹਾਂ ਨੂੰ ਪ੍ਰੇਮ ਦਾ ਊੜਾ ਵੀ ਨਹੀਂ ਪਤਾ, ਉਹ ਲੋਕ ਕਹਿੰਦੇ ਨੇ ਰੱਬ ਥੋੜ੍ਹੋ ਕਰਦਾ, ਤੁਹਾਨੂੰ ਹੱਥ ਪੈਰ ਦਿੱਤੇ ਨੇ ਰੱਬ ਨੇ, ਮਨੁੱਖ ਬਣਾਇਆ, ਬਣਾਇਆ ਮਨੁੱਖ, ਪਰ ਪਰਮਾਤਮਾ ਨੇ ਇਹਨਾਂ ਬਾਹਾਂ ਦੇ ਵਿੱਚ ਤਾਕਤ ਤਾਂ ਆਪ ਹੀ ਪਾਈ ਹੈ ਨਾ, ਕਿਸੇ ਮਨੁੱਖ ਨੇ ਤਾਂ ਨਹੀਂ ਆਪਣੇ ਅੰਦਰ ਤਾਕਤ ਪਾਈ। ਜਿਹੜਾ ਪਰਮਾਤਮਾ ਸਾਡੀਆਂ ਬਾਹਾਂ 'ਚ ਤਾਕਤ ਪਾ ਸਕਦਾ, ਸਾਡੀਆਂ ਬਾਹਾਂ ਨੂੰ ਹਿਲਾਉਣ ਤੋਂ ਬਿਨਾਂ ਉਹ ਕੰਮ ਬਾਹਰ ਵੀ ਕਰ ਸਕਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਇੱਥੇ ਕੋਈ ਮਨ ਦੇ ਕੰਮ ਨਹੀਂ ਲਿਖਿਆ ਮਹਾਰਾਜ ਜੀ ਨੇ, ਕਾਰਜ ਲਿਖਿਆ। ਕਾਰਜ ਸੰਸਾਰਿਕ ਵੀ ਇਹਦੇ ਵਿੱਚ ਹੀ ਨੇ, ਸਾਰੇ ਕਾਰਜਾਂ ਦਾ ਜ਼ਿਕਰ ਕੀਤਾ, ਸਾਰੇ ਸੰਸਾਰ ਦੇ ਕਾਰਜ ਵੀ, ਹੋਰ ਵੀ ਬੜੀਆਂ ਉਦਾਹਰਨਾਂ ਗੁਰਬਾਣੀ ਵਿੱਚ ਹਨ।
ਇਸ ਕਰਕੇ ਸਾਰੇ ਕਾਰਜ ਪਰਮਾਤਮਾ ਵਾਹਿਗੁਰੂ ਕਿਰਪਾ ਨਾਲ ਜੀਵ ਤੇਰੇ ਪੂਰੇ ਕਰਦਾ ਹੈ।
ਤਿਸ ਹੈ ਜਾਨ ਮਨ ਸਦਾ ਹਜੂਰੇ।
ਐਸੇ ਪਰਮਾਤਮਾ ਨੂੰ ਸਦਾ ਹਾਜ਼ਰ ਨਾਜ਼ਰ ਜਾਣਨਾ ਕਰ।
ਜਿਹ ਪ੍ਰਸਾਦ ਤੂੰ ਪਾਵਹਿ ਸਾਚ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੈਨੂੰ ਸੱਚ ਦੀ ਪ੍ਰਾਪਤੀ ਹੁੰਦੀ ਹੈ।
ਰੇ ਮਨ ਮੇਰੇ ਤੂੰ ਤਾ ਸਿਉ ਰਾਚ।
ਐਸੇ ਪ੍ਰਭੂ ਦੇ ਵਿੱਚ ਰਚਿਆ ਜਾਇਆ ਕਰ, ਐਸੇ ਪ੍ਰਮਾਤਮਾ ਦਾ ਚਿੰਤਨ ਕਰ, ਉਹਦੇ ਨਾਲ ਪ੍ਰੇਮ ਕਰ।
ਜਿਹ ਪ੍ਰਸਾਦ ਸਭ ਕੀ ਗਤ ਹੋਏ।
ਜਿਸ ਪ੍ਰਮਾਤਮਾ ਦੀ ਕਿਰਪਾ ਰਹਿਮਤ ਨਾਲ ਸਾਰਿਆਂ ਦੀ ਕਲਿਆਣ ਹੁੰਦੀ ਹੈ।
ਨਾਨਕ ਜਾਪ ਜਪੈ ਜਪ ਸੋਏ।
ਐਸੇ ਜਪਣੇ ਯੋਗ ਪ੍ਰਮਾਤਮਾ ਨੂੰ ਭਾਈ ਜਪਣਾ ਕਰ, ਉਸ ਦੀ ਸੋਏ ਵਡਿਆਈ ਕਰ। ਸੋਏ ਦਾ ਭਾਵ ਉਸ ਪ੍ਰਮਾਤਮਾ ਵਾਹਿਗੁਰੂ ਨੂੰ ਜਪਿਆ ਕਰ ਜੋ ਜਪਣੇ ਯੋਗ ਹੈ, ਜੋ ਸਾਰੇ ਤਰ੍ਹਾਂ ਦੇ ਸੁੱਖ ਪ੍ਰਦਾਨ ਕਰਨ ਵਾਲਾ ਹੈ। ਇਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਜੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਗੁਰੂ ਚਰਨਾਂ ਵਿੱਚ ਹੁਣ ਆਪ ਜੀ ਦੇ ਪਾਸ ਢਾਡੀ ਜਥਾ ਵਾਰਾਂ ਰਾਹੀਂ ਗੁਰੂ ਕਾ ਜਾਸ ਸੁਣਾ ਕੇ ਆਪ ਜੀ ਨੂੰ ਨਿਹਾਲ ਕਰੇਗਾ। ਉਪਰੰਤ ਕੀਰਤਨ ਤੇ ਸਮਾਪਤੀ ਹੋਵੇਗੀ। ਆਓ ਸਾਰੇ ਰਲ ਮਿਲ ਕਰਕੇ ਗੁਰੂ ਕੇ ਦਰਬਾਰ ਵਿੱਚ ਆਨੰਦ ਪ੍ਰਾਪਤ ਕਰੀਏ। ਆਖਰੀ ਦੋ ਤੁਕਾਂ ਪੜ੍ਹ ਕੇ ਸਮਾਪਤੀ ਹੈ ਜੀ।
ਜਿਹ ਪ੍ਰਸਾਦ ਸਭ ਕੀ ਗਤ ਹੋਏ।
ਹੋਏ ਨਾਨਕ ਜਾਪ ਜਪੈ ਜਪ ਸੋਏ।
ਨਾਨਕ ਜਾਪ ਜਪੈ ਜਪ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।